ਅੱਜ ਕਾਦੀਆਂ ਸ਼ਹਿਰ ਵਿਖੇ ਸਰਦਾਰ ਪ੍ਰਤਾਪ ਸਿੰਘ ਬਾਜਵੇ ਦੇ ਜੋ ਐਲਓਪੀ ਨੇ, ਉਹਨਾਂ ਦੀ ਰਿਹਾਇਸ਼ ਦੇ ਲਾਗੇ ਕਾਦੀਆਂ ਸ਼ਹਿਰ 'ਚ ਧਰਨਾ ਲਗਾਇਆ ਗਿਆ। ਜੋ ਪ੍ਰਤਾਪ ਸਿੰਘ ਬਾਜਵਾ ਜੀ ਨੇ ਸਾਡੇ ਮਾਣਯੋਗ ਕੈਬਨਿਟ ਮੰਤਰੀ ਹਰਭਜਨ ਸਿੰਘ ਜੀ ਈਟੀਓ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਸੀ, ਅੱਜ ਉਹਦੇ ਖਿਲਾਫ ਰੋਸ ਮੁਜ਼ਾਹਰਾ ਜਿਹੜਾ ਵਾ ਕਾਦੀਆਂ ਵਿਖੇ ਕੀਤਾ ਜਾ ਰਿਹਾ। ਔਰ ਮੈਂ ਪਹਿਲੋਂ ਵੀ ਪ੍ਰੈਸ ਬਿਆਨ ਜਾਰੀ ਕਰਕੇ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਆ, ਕਿਉਂਕਿ ਕਿਸੇ ਕਾਬਲ ਬੰਦੇ ਨੂੰ, ਜਿਹਦਾ ਕਿ ਇੱਕ ਬੜਾ ਹੰਬਲ ਬੈਕਗ੍ਰਾਉਂਡ ਹੋਵੇ, ਉਹਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਣੀ, ਉਹਦੇ ਪ੍ਰੋਫੈਸ਼ਨ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਣੀ, ਇਹੋ ਜਿਹੇ ਮਿਆਰ ਦੇ ਲੀਡਰ ਨੂੰ ਜਿਹੜਾ ਵਾ ਉਹ ਸ਼ੋਭਦਾ ਨਹੀਂ। ਇਹ ਉਹਨਾਂ ਦੀ ਜਿਹੜੀ ਗਰੀਬਾਂ ਦੇ ਲਈ, ਪਛੜੇ ਵਰਗ ਦੇ ਲਈ, ਖਾਸ ਕਰਕੇ ਜਿਹੜੀ ਐਸਸੀ ਭਾਈਚਾਰੇ ਦੇ ਲਈ ਜੋ ਉਹਨਾਂ ਦੀ ਮਾਨਸਿਕਤਾ ਉਹ ਦਰਸਾਉਂਦੀ ਆ ਕਿ ਉਹ ਆਪਣੇ ਆਪ ਨੂੰ ਜਿਹੜਾ ਰਜਵਾੜਾ ਸ਼ਾਹੀ ਸਮਝਦੇ ਆ ਔਰ ਜਿਹੜਾ ਮਸੀਹ ਭਾਈਚਾਰਾ ਜਾਂ ਜਿਹੜੇ ਸਾਡੇ ਐਸਸੀ ਭਾਈਚਾਰੇ ਦੇ ਗਰੀਬ ਲੋਕ ਨੇ, ਉਹਨਾਂ ਦੇ ਪ੍ਰਤੀ ਕਿਹੋ ਜਿਹਾ ਕੂੜਾ ਜਿਹੜਾ ਵਾ, ਮਾੜਾ ਵਿਚਾਰ ਜਿਹੜੇ ਆ ਉਹਨਾਂ ਦੇ ਮਨ 'ਚ ਭਰੇ ਹੋਏ ਆ। ਔਰ ਇਹ ਪਹਿਲੀ ਵਾਰ ਨਹੀਂ ਬਾਜਵਾ ਸਾਹਿਬ ਨੇ ਇਹ ਗੱਲ ਕੀਤੀ। ਇਹ ਪਹਿਲੋਂ ਵੀ ਸਾਡੇ ਜਿਹੜੇ ਭਦੌੜ ਤੋਂ ਐਮਐਲਏ ਨੇ, ਜਿਨ੍ਹਾਂ ਦਾ ਜਿਹੜੇ ਪਹਿਲੋਂ ਮੋਬਾਈਲ ਰਿਪੇਅਰ ਦੇ ਮਕੈਨਿਕ ਸੀ, ਉਹਨਾਂ ਦੇ ਮਾਤਾ ਜੀ ਸਕੂਲ ਦੇ ਵਿੱਚ ਸਫਾਈ ਕਰਮਚਾਰੀ ਸੀ, ਉਹ ਅੱਜ ਐਮਐਲਏ ਬਣੇ ਆ। ਉਹਨਾਂ ਨੂੰ ਇਹਨਾਂ ਨੇ ਬਿਆਨ ਦੇ ਕੇ ਕਿਹਾ ਸੀ ਕਿ ਕਿੱਦਾਂ ਦਾ ਮਟੀਰੀਅਲ ਆ ਗਿਆ। ਸੋ ਇਹ ਉਹਨਾਂ ਦੀ ਜਿਹੜੀ ਮਾੜੇ ਵਰਗਾਂ ਦੇ ਖਿਲਾਫ, ਐਸਸੀ ਭਾਈਚਾਰੇ ਦੇ ਖਿਲਾਫ ਜੋ ਮਾਨਸਿਕਤਾ ਹੈ, ਉਹਨੂੰ ਦਰਸਾਉਂਦਾ ਹੈ। ਮੈਂ ਦੱਸਣਾ ਚਾਹੁੰਦਾ ਕਿ ਮੈਨੂੰ ਮਾਣ ਹੈ ਆਮ ਆਦਮੀ ਪਾਰਟੀ ਤੇ, ਸਾਡੇ ਰਾਸ਼ਟਰੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਤੇ, ਜਿਨ੍ਹਾਂ ਨੇ ਗਰੀਬ ਘਰਾਂ ਦੇ ਪਛੜੇ ਵਰਗ ਦੇ ਲੋਕਾਂ ਨੂੰ ਚੁੱਕ ਕੇ ਐਮਐਲਏ ਬਣਾਇਆ, ਮੰਤਰੀ ਬਣਾਇਆ ਔਰ ਸਮਾਜ ਦੇ ਵਿੱਚ ਇੰਨਾ ਵੱਡਾ ਰੁਤਬਾ ਉਹਨਾਂ ਨੂੰ ਦਿੱਤਾ। ਇਹ ਆਮ ਆਦਮੀ ਪਾਰਟੀ ਹੀ ਹੈ ਜਿਹੜੀ ਗਰੀਬ ਲੋਕਾਂ ਦੇ ਲਈ, ਗਰੀਬ ਲੋਕਾਂ ਨੂੰ ਇੱਥੋਂ ਤੱਕ ਚੁੱਕ ਸਕਦੀ ਹੈ। ਔਰ ਜਿੱਥੋਂ ਤੱਕ ਕਾਂਗਰਸ ਪਾਰਟੀ ਦੀ ਗੱਲ ਆ, ਤੇ ਉਹਨਾਂ ਦੇ ਪ੍ਰਧਾਨ ਨੇ ਹੀ ਪਿੱਛੇ ਰਾਜੇ ਵੜਿੰਗ ਹੋਣਾਂ ਨੇ ਬੂਟਾ ਸਿੰਘ ਜੀ ਦੇ ਖਿਲਾਫ, ਜਿਹੜੇ ਹੋਮ ਮਿਨਿਸਟਰ ਰਹੇ ਆ ਹਿੰਦੁਸਤਾਨ ਦੇ, ਕਿੰਨੇ ਮਾੜੇ ਸ਼ਬਦ ਵਰਤੇ ਸੀ। ਸੋ ਇਹ ਇਕੱਲੇ ਇੱਕ ਲੀਡਰ ਜਾਂ ਦੋ ਲੀਡਰ ਦੀ ਗੱਲ ਨਹੀਂ, ਇਹ ਕਾਂਗਰਸ ਪਾਰਟੀ ਦੀ ਜੋ ਸਾਡੇ ਦਲਿਤ ਭਾਈਚਾਰੇ ਦੇ ਖਿਲਾਫ ਮਾਨਸਿਕਤਾ ਵਾ, ਇਹ ਉਹਨੂੰ ਦਰਸਾਉਂਦਾ ਵਾ। ਔਰ ਅਸੀਂ ਸੜਕਾਂ ਤੇ ਉਤਰ ਕੇ ਆਪਣੇ ਦਲਿਤ ਭਾਈਚਾਰੇ ਦੇ ਨਾਲ, ਭਰਾਵਾਂ ਦੇ ਨਾਲ ਖੜੇ ਆ। ਔਰ ਸਾਡਾ ਸਿੱਖੀ ਦਾ ਵੀ ਫਲਸਫਾ ਆ। ਸਾਡੇ ਤੇ ਗੁਰੂ ਸਾਹਿਬ ਨੇ ਗਰੀਬਾਂ ਨੂੰ ਇੰਨਾ ਚੁੱਕਿਆ, ਉਹਨਾਂ ਨੂੰ ਹਿੱਕ ਨਾਲ ਲਾਇਆ, ਉਹਨਾਂ ਨੂੰ ਮਾਨ ਸਨਮਾਨ ਦਿੱਤੇ ਆ।
ਪਰ ਇਹ ਬੜੀ ਮੰਦਭਾਗੀ ਗੱਲ ਆ ਕਿ ਇਹਨਾਂ ਦੀ ਇੰਨੀ ਛੋਟੀ ਔਰ ਹੇਠਲੀ ਸੋਚ ਜਿਹੜੀ ਆ, ਇਹ ਉਜਾਗਰ ਹੁੰਦੀ ਆ। ਸੋ ਮੈਂ ਇਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦਾ ਕਿ ਜਾਂ ਤੇ ਇਹ ਆਪਣੇ ਸ਼ਬਦ ਵਾਪਸ ਲੈ ਕੇ ਮਾਫੀ ਮੰਗ ਲੈਣ, ਜੇ ਨਹੀਂ ਤੇ ਅਸੀਂ ਵਿਭਾਗੀ ਕਾਰਵਾਈ ਵੀ ਇਹਨਾਂ ਦੇ ਖਿਲਾਫ ਕਰਾਂਗੇ ਔਰ ਪੰਜਾਬ ਦੇ ਹਰ ਘਰ ਦੇ ਵਿੱਚ ਜਾ ਕੇ ਇਹਨਾਂ ਦਾ ਵਿਰੋਧ ਜਿਹੜਾ ਵਾ, ਸੜਕਾਂ ਦੇ ਉੱਤੇ, ਗਲੀਆਂ ਦੇ ਵਿੱਚ ਪੰਜਾਬ ਦੇ ਵਿੱਚ ਇਹਨਾਂ ਦਾ ਅਸੀਂ ਸਖਤ ਦਰਜ ਕਰਾਵਾਂਗੇ।
ਕੀ ਕੀ ਰੀਜ਼ਨ ਹੈ? What is the reason behind it? ਕਿਦਾਂ ਕਿਉਂ ਇਦਾਂ ਦੇ ਬਿਆਨ ਦਿੰਦੇ ਨੇ ਸਰਕਾਰ ਦੇ?
ਇਹ ਜਿਹੜੇ ਬਿਆਨ ਦੇ ਰਹੇ ਆ, ਵੇਖੋ, ਇਹਨਾਂ ਦੀ ਮਾਨਸਿਕਤਾ ਜਿਹੜੀ ਆ ਉਹ ਖਰਾਬ ਹੋ ਚੁੱਕੀ ਆ, ਆਪਣਾ ਮਾਨਸਿਕ ਸੰਤੁਲਨ ਖਲੋ ਜਿਹੜੇ ਆ ਉਹ ਖੋ ਚੁੱਕੇ ਆ। ਔਰ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੇ ਵੀ ਕਿਹਾ ਸੀ ਕਿ ਸਾਨੂੰ ਜਦੋਂ ਛੱਬੀ ਦਾ ਵੜਾ ਚੜਨਾ ਵਾ ਤੇ ਪਾਗਲਖਾਨੇ ਜਿਹੜੇ ਆ ਪੰਜਾਬ 'ਚ ਬਣਾਉਣੇ ਪੈਣੇ ਆ, ਕਿਉਂਕਿ ਕਈ ਲੀਡਰਾਂ ਦੇ ਮਾਨਸਿਕ ਜਿਹੜਾ ਸੰਤੁਲਨ ਉਹਨਾਂ ਨੇ ਖੋ ਬਹਿਣਾ ਵਾ। ਇਹ ਇਹਨਾਂ ਦੀ ਅੰਦਰ ਦੀ ਫਰਸਟ੍ਰੇਸ਼ਨ ਆ ਔਰ ਜਿਹੜੇ ਬੋਲ ਜ਼ਬਾਨ ਚੋਂ ਨਿਕਲਦੇ ਆ, ਉਹ ਤੁਹਾਡੀ ਅੰਦਰ ਦੀ ਮਾਨਸਿਕਤਾ ਜਿਹੜੀ ਆ ਉਹਨੂੰ ਦਰਸਾਉਂਦੇ ਆ।
ਕੀ ਮੁੱਦਾ ਹੈ?
ਧਰਨੇ ਦਾ ਮੁੱਦਾ ਇਹ ਆ ਜੀ ਵੀ ਪ੍ਰਤਾਪ ਸਿੰਘ ਬਾਜਵੇ ਨੇ ਇੱਕ ਐਸਸੀ ਤੇ ਬੀਸੀ ਦਾ ਮੰਤਰੀ, ਜਿਹੜਾ ਅ, ਸੜਕਾਂ ਦਾ ਮਹਿਕਮੇ ਦਾ ਵਜ਼ੀਰ ਆ, ਉਹਦਾ ਬਾਪ ਬੈਂਡ ਵਜਾਉਂਦਾ ਹੁੰਦਾ ਸੀ ਤੇ ਉਹਦਾ ਬੱਚਾ ਡਿਵੈਲਪ ਹੋ ਕੇ ਅੱਜ ਮੰਤਰੀ ਬਣ ਕੇ ਬੈਠਾ। ਤੇ ਬਾਜਵਾ ਸਾਹਿਬ ਉਹਨਾਂ ਨੂੰ ਇਸ ਗੱਲ ਦੀ ਅਲਰਜੀ ਆ ਵੀ ਐਸਸੀ ਬੀਸੀ ਵਿੱਚੋਂ ਜਿਹੜੇ ਲੋਕ ਅੱਗੇ ਵਧ ਰਹੇ ਆ, ਇਹਨਾਂ ਨੂੰ ਉਹਨਾਂ ਕੋਲੋਂ ਅਲਰਜੀ ਆ। ਇਸ ਕਰਕੇ ਹੋਰ ਤਾਂ ਜ਼ਿਆਦਾ ਕੋਈ ਗੱਲ ਨਹੀਂ ਹੈਗੀ, ਇਹ ਕੋਈ ਨਾ ਕੋਈ ਬਦਜ਼ਬਾਨੀ ਕਰਦਾ। ਪਿਛਲੇ ਸਮੇਂ 'ਚ ਇਹਨੇ ਕਿਹਾ ਵੀ ਇੱਥੇ ਅਹ, ਬਵੰਜਾ ਬੰਬ ਬੰਬ ਆ ਗਏ ਆ, ਉਹਨਾਂ ਚੋਂ ਇੰਨੇ ਚੱਲ ਗਏ ਆ, ਇੰਨੇ ਚੱਲਣ ਵਾਲੇ ਆ। ਇਹ ਬੁਖਲਾ ਗਿਆ ਪ੍ਰਤਾਪ ਸਿੰਘ ਬਾਜਵਾ, ਬਿਲਕੁਲ ਬੁਖਲਾ ਗਿਆ ਔਰ ਇਹਨਾਂ ਨੂੰ ਜਿਹੜੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਅੱਗੇ ਡਿਵੈਲਪ ਹੋਏ ਆ, ਉਹ ਇਹਨੂੰ ਪਸੰਦ ਨਹੀਂ ਆਉਂਦੇ।
ਕਿੰਨਾ ਕੁ ਚਿਰ ਧਰਨਾ ਲੱਗਾ ਰਹੇਗਾ?
ਇਹ ਧਰਨਾ ਸਾਡੇ ਐਮਐਲਏ ਸਾਹਿਬ ਜਿਹੜੇ ਆ ਅਹ, ਡੇਰਾ ਬਾਬਾ ਨਾਨਕ ਵਾਲੇ, ਉਹ ਵੀ ਆਉਣ ਵਾਲੇ ਆ, ਸਾਡੇ ਜਗਰੂਪ ਸਿੰਘ ਸੇਖਵਾਂ ਜੀ ਵੀ ਪਹੁੰਚਣ ਵਾਲੇ ਆ ਤੇ ਇਸ ਤੋਂ ਇਲਾਵਾ ਹੋਰ ਵੀ ਸਾਡੇ ਲੀਡਰ ਜਿਹੜੇ ਆਉਣ ਵਾਲੇ ਆ, ਉਹ ਉਹਨਾਂ ਦੇ ਜਿੰਨਾ ਚਿਰ ਆਉਂਦੇ ਆ, ਉਹਨਾਂ ਨੂੰ ਵੀ ਲੋਕਾਂ ਨੇ ਸੁਣਨਾ ਔਰ ਆਪਣੇ ਗੱਲ ਵਿਚਾਰ ਦੇ ਰੱਖੇ ਜਾਣਗੇ।
ਕਾਂਗਰਸ ਪਾਰਟੀ ਦੇ ਬਹੁਤ ਹੀ ਇੱਕ ਸੀਨੀਅਰ ਨੇਤਾ, ਜਿਹੜੇ ਕਿ ਆਪਣੇ ਆਪ ਨੂੰ ਜਿਹੜੇ ਆਉਣ ਵਾਲਾ ਸੀਐਮ ਸਾਹਿਬ ਦਾ ਸੁਪਨਾ ਦੇਖ ਰਹੇ ਨੇ ਔਰ ਉਹਨਾਂ ਦੇ ਮੂੰਹ ਚੋਂ ਨਿਕਲੇ ਹੋਇਆ ਟਾਈਮ ਟੂ ਟਾਈਮ ਅਕਸਰ ਸ਼ਬਦ, ਗਲਤ ਸ਼ਬਦ ਜਿਹੜੇ ਨੇ, ਉਹਨਾਂ ਦੀ ਵਿਰੋਧਤਾ ਕਰਨ ਵਾਸਤੇ ਅੱਜ ਅਸੀਂ ਧਰਨਾ ਦੇ ਰਹੇ ਹਾਂ। ਸੋ ਉਹ ਨੇਤਾ ਜਿਹੜੇ ਐਸੇ ਨੇਤਾ ਨੇ ਜਿਨ੍ਹਾਂ ਨੇ ਅਕਸਰ ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਜਿੱਤੇ ਹੋਏ ਐਮਐਲਏ, ਜਿਹੜੇ ਲੋਕਾਂ ਦੁਆਰਾ ਜਿੱਤੇ ਹੋਏ ਐਮਐਲਏ ਨੇ, ਉਹਨਾਂ ਦਾ ਮਜ਼ਾਕ ਉਡਾਉਂਦੇ ਰਹੇ ਨੇ ਔਰ ਮਜ਼ਾਕ ਉਡਾਇਆ ਜਾ ਰਿਹਾ। ਅੱਜ ਸਾਡੇ ਕੈਬਨਿਟ ਮੰਤਰੀ ਜਿਹੜੇ ਕਿ ਬਹੁਤ ਹੀ ਸੀਨੀਅਰ ਸਾਡੇ ਮੰਤਰੀ ਹਨ, ਉਹਨਾਂ ਨੂੰ ਇੱਕ ਬੈਂਡ ਵਜਾਉਣ ਵਾਲਾ ਇੱਕ ਬੰਦਾ ਕਹਿ ਕੇ, ਸ਼ਖਸ ਕਹਿ ਕੇ ਤੇ ਸੰਬੋਧਨ ਕੀਤਾ, ਜਿਸ ਦਾ ਆਪਣਾ ਵਿਰੋਧ ਕਰ ਰਹੇ ਹਾਂ ਕਿ ਕੀ ਹੈ ਕਿ ਗਰੀਬ ਆਦਮੀ ਕੀ ਉਹ ਬੈਂਡ ਕਿਸੇ ਨਾਲ ਚੋਰੀ ਤੇ ਨਹੀਂ ਕਰ ਰਿਹਾ, ਕੋਈ ਨਸ਼ਾ ਤੇ ਨਹੀਂ ਵੇਚ ਰਿਹਾ, ਕੋਈ ਆਪਣਾ ਭ੍ਰਸ਼ਟਾਚਾਰ ਨਹੀਂ ਕਰ ਰਿਹਾ। ਅਗਰ ਉਸ ਪਰਿਵਾਰ ਦਾ ਕੋਈ ਬੱਚਾ ਜਿੱਤ ਕੇ ਕੈਬਨਿਟ ਮੰਤਰੀ ਬਣਦਾ ਤੇ ਉਸ ਨੂੰ ਇੱਕ ਬੈਂਡ ਵਾਲਾ ਕਹਿ ਕੇ ਸੰਬੋਧਨ ਕਰਨਾ, ਜਿਸ ਦੀ ਸਾਰੇ ਪੰਜਾਬ ਦੇ ਵਿੱਚ ਨਹੀਂ, ਸਾਰੇ ਹਿੰਦੁਸਤਾਨ 'ਚ ਉਸ ਦੇ ਸ਼ਬਦਾਂ ਦੀ ਨਿਖੇਧੀ ਕੀਤੀ ਜਾ ਰਹੀ ਹੈ ਔਰ ਉਹਨਾਂ ਦੀ ਆਪਣੀ ਪਾਰਟੀ ਨੇ ਵੀ ਉਸ ਗੱਲ ਤੋਂ ਪੱਲਾ ਝਾੜਿਆ ਕਿ ਇਹ ਸਾਡੇ ਬਿਆਨ ਨਹੀਂ, ਇਹਨਾਂ ਦੇ ਨਿੱਜੀ ਬਿਆਨ ਹੋ ਸਕਦੇ ਨੇ।
ਤੇ ਕਦੋਂ ਤੱਕ ਧਰਨਾ ਜਾਰੀ ਰਹੇਗਾ?
ਲੇਕਿਨ ਇਹ ਧਰਨਾ ਜੀ ਆਪਣਾ ਹੁਣ ਬੈਂਡ ਵਾਜੇ ਆ ਗਏ ਨੇ, ਅੱਜ ਵਾਜੇ ਵਾਲਿਆਂ ਨੇ ਵਾਜਾ ਉਹਦਾ ਵਜਾ ਕੇ ਜਾਣਾ ਜੀ। ਅੱਜ ਚੰਗੀ ਤਰ੍ਹਾਂ ਇਹਦੇ ਵਾਜੇ ਵਜਾ ਕੇ ਜਾਵਾਂਗੇ। ਹਾਂਜੀ।
ਬਰਾਸ ਬੈਂਡ ਕਾਦੀਆਂ। ਇਹ ਬਾਜਵਾ ਸਾਹਿਬ ਨੇ ਜਿਹੜੇ ਬਿਆਨ ਦਿੱਤੇ ਨੇ ਬੈਂਡ ਦੇ ਮਾਰੇ ਬਾਰੇ, ਇਹਨਾਂ ਦੇ ਅੱਗੇ ਗਰੀਬ ਬੰਦੇ ਨੇ ਜਿਹੜੇ ਭੁੱਖੇ ਮਰਨ ਨੇ, ਕੋਈ ਕਾਰੋਬਾਰ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਤੇ ਇਹਨਾਂ ਦਾ ਕੋਈ ਕੋਈ ਇਹੋ ਜਿਹੀ ਸਰਕਾਰੀ ਨੌਕਰੀ ਨਹੀਂ ਹੈਗੀ ਦਿੰਦੇ, ਨਾ ਕੋਈ ਹੈਗਾ। ਇਹਨਾਂ ਨੂੰ ਪੁੱਛ ਗਿੱਛ ਹੀ ਇੰਨੀ ਵੋਟਾਂ ਦੇ ਬਾਰੇ ਦੇ ਆਉਂਦੇ ਨੇ, ਉਹ ਲੈ ਕੇ ਵੋਟਾਂ ਗਾਂਹ ਜਾਂਦੇ ਨੇ। ਇਹ ਸਾਨੂੰ ਕੋਈ ਇਹ ਗਲਤ ਯਾਰ ਕੰਮ ਕਰ ਰਹੇ ਨੇ।
ਬਹੁਤ ਗਲਤ ਬਿਆਨ ਦਿੱਤਾ ਇਹਨਾਂ ਨੇ।
ਇਹ ਗਰੀਬ ਆਦਮੀ ਦੇ ਉੱਤੇ ਜਿਹੜਾ ਨਾ ਇਹ ਜ਼ਿਆਦਾ ਅਸਰ ਪੈ ਰਿਹਾ ਵੀ ਗਰੀਬ ਆਦਮੀ ਕਾਦੀਆਂ ਦੇ ਅੱਗੇ ਸਾਰਾ ਕਾਦੀਆਂ ਪਿੰਡਾਂ ਦੇ ਸਿਰ ਤੇ ਹੈਗਾ। ਕੋਈ ਗਾਹਕ ਆਉਂਦਾ ਠੀਕ ਹੈ, ਨਹੀਂ ਤੇ ਆਉਂਦਾ ਨਾ ਹੀ ਜੀ। ਇਹ ਕੋਈ ਕੋਈ ਇਹਨਾਂ ਦੀ ਲੇਬਰ ਤੇ ਕੋਈ ਵੀ ਇਹਨਾਂ ਨੂੰ ਕੋਈ ਪਿੰਡ ਦਾ ਜਾਂ ਕੋਈ ਸ਼ਹਿਰ ਦਾ ਜਾਂ ਕੋਈ ਵੀ ਇਹਨਾਂ ਨੂੰ ਗ੍ਰਾਂਟ ਜਾਂ ਕੋਈ ਗਰੀਬ ਬੰਦੇ ਨੂੰ ਨਹੀਂ ਮਿਲਦੀ ਹੈਗੀ। ਧੰਨਵਾਦ।
ਬਾਜਵਾ ਸਾਹਿਬ ਨੇ ਬਹੁਤ ਹੀ ਗਲਤ ਗੱਲ ਕੀਤੀ ਹੈ। ਚਲੋ ਕੋਈ ਮਿਹਨਤ ਕਰਦਾ, ਬੈਂਡ ਦਾ ਕੰਮ ਕਰਦਾ ਜਾਂ ਬੈਂਡ ਵਾਲਿਆਂ ਦਾ ਕੋਈ ਅਫਸਰ ਬਣ ਜੇ, ਚਲੋ ਮਿਹਨਤ ਕਰਕੇ ਆਪਣੀ ਕਾਬਲੀਅਤ ਤੇ ਉਹ ਪੁੱਜਿਆ ਸੀ। ਬਾਕੀ ਬਹੁਤ ਮਾੜੀ ਘਟਨਾ ਇਹਨਾਂ ਨੇ ਗੱਲ ਕਹੀ ਹੈ, ਬੜੀ ਮਾੜੀ ਗੱਲ ਕਹੀ ਹੈ। ਮੈਂ ਕਿਹਾ ਹਾਂਜੀ ਹਾਂਜੀ, ਆਪਾਂ ਵਿਰੋਧ ਕਰਨ ਨੇ ਉਹਨਾਂ ਦਾ ਵੀ ਕਿ ਇਹ ਗੱਲ ਨਹੀਂ ਕਹਿਣੀ ਚਾਹੀਦੀ। ਕੋਈ ਵੀ ਮਾੜੇ ਘਰ ਤੋਂ ਵੀ ਉੱਠ ਕੇ ਅਫਸਰ ਬਣਦਾ ਹੈ, ਚਲੋ ਚੰਗੀ ਗੱਲ ਬਣਦਾ ਅਫਸਰ। ਬਾਕੀ ਜਿਹੜੀ ਇਹ ਬਾਜਵਾ ਸਾਹਿਬ ਨੇ ਗੱਲ ਕਹੀ ਹੈ, ਬਹੁਤ ਹੀ ਮਾੜੀ ਗੱਲ ਕਹੀ ਹੈ।
ਇਹ ਤਹੱਈਆ ਕੀਤਾ ਹੋਇਆ ਕਿ ਪੰਜਾਬ ਦੀ ਧਰਤੀ ਨੂੰ ਸਵਰਗ ਅੰਦਰ ਬਣਾਉਣਾ, ਸਵਰਗ ਵਰਗਾ। ਅਕਾਲੀ ਤੇ ਕਾਂਗਰਸੀ ਇਹਨਾਂ ਨੂੰ ਤਾਪ ਚੜਿਆ ਹੋਇਆ। ਇਹ ਭਗਵੰਤ ਮਾਨ ਦੇ ਖਿਲਾਫ ਕੋਈ ਗੱਲ ਨਹੀਂ ਕਰ ਸਕਦੇ, ਕਿਉਂਕਿ ਤੁਹਾਡੇ ਇੱਥੇ ਕਾਦੀਆਂ ਵਿੱਚ ਇਹ ਧਰਨਾ ਇਸ ਕਰਕੇ ਲਾ ਰਹੇ ਹਾਂ ਕਿ ਇਹਨੂੰ ਬਾਜਵੇ ਨੂੰ ਦੱਸਣਾ।
ਝੂਠੇ ਪਰਚੇ ਕਰਨ ਵਾਲਾ ਪ੍ਰਤਾਪ ਬਾਜਵਾ, ਸਾਡੇ ਐਸਸੀ ਬੀਸੀ ਦੇ ਖਿਲਾਫ ਬੋਲਣ ਵਾਲਾ ਪ੍ਰਤਾਪ ਬਾਜਵਾ, ਐਸਸੀ ਬੀਸੀ ਦੇ ਖਿਲਾਫ ਬੋਲਣ ਵਾਲਾ ਪ੍ਰਤਾਪ ਬਾਜਵਾ। ਸਾਡੇ ਬੀਸੀ ਅੱਜ ਏਕਤਾ ਮੰਚ ਦੇ ਇਕੱਠੇ ਨੇ, ਉਹਨਾਂ ਦੇ ਦਿਲਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ।
ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਉਹ ਵੀ ਪਹੁੰਚ ਗਏ ਨੇ। ਐਸਜੀਪੀਸੀ ਭਾਈਚਾਰੇ ਦੇ ਖਿਲਾਫ ਬੋਲਣ ਵਾਲਾ ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਪ੍ਰਤੀ ਮੰਦਾ ਬੋਲਣ ਵਾਲਾ ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਜੀਪੀਸੀ ਭਾਈਚਾਰੇ ਦੇ ਖਿਲਾਫ ਪੁੱਠਾ ਸਿੱਧਾ ਬੋਲਣ ਵਾਲਾ ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਪ੍ਰਤੀ ਗਲਤ ਬੋਲਣ ਵਾਲਾ ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਕੀ ਹੋਇਆ ਬਾਜਵਾ ਮੋਇਆ? ਇਹ ਕੀ ਹੋਇਆ ਬਾਜਵਾ ਮੋਇਆ? ਇਹ ਕੀ ਹੋਇਆ ਬਾਜਵਾ ਮੋਇਆ? ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰਿਆਂ ਨੂੰ ਬੇਨਤੀ ਆ ਵੀ ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਵਾਲੇ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਕਾਂਗਰਸ ਵਾਲੇ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸ਼ਰਮ ਨਹੀਂ ਤੇ ਡੁੱਬ ਮਰੋ, ਡੁੱਬ ਮਰੋ, ਡੁੱਬ ਮਰੋ। ਸ਼ਰਮ ਨਹੀਂ ਤੇ ਡੁੱਬ ਮਰੋ, ਡੁੱਬ ਮਰੋ, ਡੁੱਬ ਮਰੋ। ਕਾਂਗਰਸ ਵਾਲੋ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸ਼ਰਮ ਨਹੀਂ ਤੇ ਡੁੱਬ ਮਰੋ, ਡੁੱਬ ਮਰੋ, ਡੁੱਬ ਮਰੋ। ਪ੍ਰਤਾਪ ਬਾਜਵਾ।
ਔਰ ਸਾਡੇ ਮਾਨਯੋਗ ਮੰਤਰੀ ਸਾਹਿਬ, ਜਿਨ੍ਹਾਂ ਦੇ ਪਿਤਾ ਜੀ ਵਿਆਹ ਸ਼ਾਦੀਆਂ ਦੇ ਵਿੱਚ ਬੈਂਡ ਬਾਜਾ ਵਜਾਇਆ ਕਰਦੇ ਸੀ, ਆਪਣੀ ਕਿਰਤ ਕਰਦੇ ਸੀ, ਉਹਨਾਂ ਦੇ ਖਿੱਤੇ ਦੇ ਉੱਤੇ ਕਟਾਕਸ਼ ਕੀਤਾ ਗਿਆ, ਮਜ਼ਾਕ ਕੀਤਾ ਗਿਆ, ਉਹਨਾਂ ਨੂੰ ਨੀਵਾਂ ਵਿਖਾਇਆ ਗਿਆ ਔਰ ਬਾਅਦ ਕਿਸੇ ਵੀ ਭਾਈਚਾਰੇ ਦੇ, ਦਲਿਤ ਭਾਈਚਾਰੇ ਬਾਰੇ ਕੋਈ ਮਾੜੀ ਸ਼ਬਦਾਵਲੀ ਨਹੀਂ ਵਰਤਣੀ। ਤੇ ਮੈਂ ਫੇਰ ਬਾਰ ਆਪਣੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਸੇ ਹੀ ਜਿਹੜਾ ਸਾਡਾ।